ਦੱਸੋ ਇਹਦੇ ਬਾਰੇ।
ਮੈਟ ਹੁੰਦਾ ਜੀ, 5 ਬਾਈ 8 ਦਾ ਮੈਟ ਹੁੰਦਾ ਹੈ। ਠੀਕ ਹੈ ਜੀ, ਇਹਦੀ ਰੇਂਜ ਹੁੰਦੀ ਹੈ ਜੀ, 1000 ਰੁਪਏ ਤੋਂ ਸ਼ੁਰੂ ਹੁੰਦਾ ਹੈ ਤੇ 2000, 2200, 2500 ਤੱਕ ਜਾਂਦਾ ਜੀ। ਕੁਆਲਿਟੀ ਹਿਸਾਬ ਨਾਲ ਹੁੰਦਾ ਜੀ। ਕੋਈ ਸਾਲ ਚੱਲਦਾ ਮੈਟ, ਕੋਈ 2 ਸਾਲ ਚੱਲਦਾ, ਕੋਈ 5 ਸਾਲ ਚੱਲਦਾ, ਕੋਈ 6 ਮਹੀਨੇ ਚੱਲਦਾ, ਕੋਈ 2 ਮਹੀਨੇ ਵੀ ਚੱਲਦਾ ਜੀ। ਉਹ ਅੱਡ ਅੱਡ ਰੇਟ ਦੇ ਹਿਸਾਬ ਨਾਲ ਅੱਡ ਅੱਡ ਮੈਟ ਹੁੰਦਾ ਜੀ।
ਕੁਆਲਿਟੀ ਦੇ ਹਿਸਾਬ ਨਾਲ ਹੁੰਦਾ ਵੀ ਜਿਹੋ ਜਿਹੀ ਰੁਪਈਏ ਲਾਵਾਂਗੇ, ਉਹੋ ਜਿਹਾ ਮਤਲਬ ਚੀਜ਼ ਮਿਲ ਜਾਂਦੀ ਆ। ਬਾਕੀ ਜੇ ਬੈਸਟ ਕੁਆਲਿਟੀ ਦੀ ਜੇ ਕਿਸਾਨ ਭਰਾ ਸਾਡੇ ਲੈਣਾ ਚਾਹੁਣ ਤੇ ਕਿਹੜਾ ਮਤਲਬ ਲੈਣਾ ਚਾਹੀਦਾ ਕਿਸਾਨਾਂ ਨੂੰ, ਕਿਸਾਨ ਭਰਾਵਾਂ ਨੂੰ?
ਮੈਟ ਇੱਕ ਤਾਂ ਦਾ ਕਿਸਾਨ ਸ਼ਕਤੀ ਦਾ ਜੀ, ਪਸ਼ੂ ਨੰਦ ਦਾ ਜੀ, ਭਾਰਤ ਦਾ, ਭੀਮਾ ਸੁਪਰ ਦਾ, ਇਹ ਵਧੀਆ ਮੈਟ ਆਉਂਦੇ ਆ। ਹੋਰ ਇਸ ਤੋਂ ਥੱਲੇ ਆਉਂਦੇ, MRF ਹੋ ਗਿਆ, ਜਿੰਦਲ ਹੋ ਗਿਆ, ਠੀਕ ਹੈ, ਕਿਸਾਨ ਟਾਟਾ ਹੋ ਗਿਆ। ਇਸ ਕਈ ਤਰ੍ਹਾਂ ਦੇ ਮੈਟ ਆਉਂਦੇ ਆ ਜੀ, ਮਾਰਕਿਆਂ ਦੇ ਮੈਟ ਹੁੰਦੇ ਆ ਅੱਡ ਅੱਡ। ਕੁਆਲਿਟੀਆਂ ਦਸ ਦੇਖੇ ਤੋਂ ਪਤਾ ਲੱਗਦੀ ਹੁੰਦੀ ਹੈ ਜੀ ਮੈਟ ਦੀ। ਜਦੋਂ ਗਾਹਕ ਦੇਖੂਗਾ ਤੁਹਾਨੂੰ ਆਪੇ ਪਤਾ ਲੱਗ ਜੂ, ਹਾਂ ਕੁਆਲਿਟੀ ਦਾ ਮੈਟ ਹੈਗਾ, ਦੇਖੇ ਤੋਂ ਲੱਗ ਜੂ।
ਬਾਕੀ ਤੁਹਾਡੇ ਕੋਲ ਕਿਹੜਾ ਕਿਹੜਾ ਆਪਣਾ ਸਮਾਨ ਹੋਰ ਵੀ, ਉਹਦੇ ਬਾਰੇ ਸਾਰਾ ਦੱਸ ਦਿਓ।
ਸਮਾਨ ਆਪਣਾ ਹੈ ਜੀ ਸਾਰਾ, ਜਿੰਨੀਆਂ ਗਾਨੀਆਂ ਘੁੰਗਰੂ ਵਾਲੀਆਂ ਸਮਾਨ, ਜਿਹੜਾ ਸਮਾਨ ਕਿਸੇ ਗਾਹਕ ਨੇ ਹੋਰ ਵੀ ਲੈਣਾ, ਹੋਲਸੇਲ 'ਚ ਵੀ ਅਸੀਂ ਦੇ ਦਿੰਦੇ ਹਾਂ। ਪੂਰਾ ਆਲ ਇੰਡੀਆ ਸਪਲਾਈ ਕਰਦੇ ਹਾਂ ਜੀ, ਹੋਲ ਕੋਰੀਅਰ ਦੇ ਰਾਹੀਂ।
ਇੱਕ ਗੱਲ ਹੋਰ ਹੈ ਜੀ, ਜੇ ਕਿਸੇ ਨੇ ਆਨਲਾਈਨ ਇਹ ਮੈਟ ਵਗੈਰਾ ਮੰਗਾਉਣੇ ਹੋਣ ਤਾਂ ਤੁਸੀਂ ਭੇਜ ਦੋਗੇ?
ਹਾਂ, ਮੈਟ ਚਲੇ ਜਾਣਗੇ, ਰੇਟ ਲੱਗੂਗਾ ਉਸ ਦਾ, ਜਿਹੜਾ ਖਰਚਾ ਹੋਊਗਾ ਉਹ ਉਹਨਾਂ ਦਾ ਹੋਊਗਾ, ਮਾਲਕਾਂ ਦਾ ਜਿਹੜੇ ਲੈਣਗੇ। ਤੇ ਪੇਮੈਂਟ ਸਾਰੀ ਦੀ ਸਾਰੀ ਐਡਵਾਂਸ ਹੋਊਗੀ ਪਹਿਲਾਂ, ਕੋਈ ਪੇਮੈਂਟ ਬਾਅਦ ਚ ਨਹੀਂ ਹੁੰਦੀ, ਪਹਿਲੇ ਐਡਵਾਂਸ ਸਾਰੀ।
ਦੋਸਤੋ, ਮੈਟ ਜਿਹੜੇ ਕਿਸਾਨ ਭਰਾਵਾਂ ਨੇ ਮੰਗਾਉਣੇ ਹੋਣ ਤਾਂ ਪੇਮੈਂਟ ਜਿਹੜਾ ਬਾਈ ਜੀ ਨਾਲ ਗੱਲਬਾਤ ਕਰਦੇ ਹਨ, ਮੋਬਾਈਲ ਨੰਬਰ ਵੀ ਬਾਈ ਜੀ ਦਿੰਦੇ ਆ, ਗੂਗਲ ਪੇ ਨੰਬਰ ਵਗੈਰਾ ਸਾਰਾ ਦੇਣਗੇ ਤੇ ਤੁਹਾਨੂੰ ਆਨਲਾਈਨ ਵੀ ਇਹ ਤੁਹਾਡੇ ਘਰੇ ਘਰ ਪਹੁੰਚ ਹੋ ਜਾਏਗੀ ਤੇ ਖਰਚਾ ਜਿਹੜਾ ਤੁਹਾਡਾ ਉਹ ਆਪਣਾ ਆਪਦਾ ਹੋਊਗਾ। ਬਾਈ ਜੀ, ਮਾੜਾ ਜਿਹਾ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ।
9541291589।
ਇੱਕ ਵਾਰੀ ਹੋਰ।
9541291589।
ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਬਾਈ ਜੀ ਦੇ ਨਾਲ ਕਰ ਸਕਦੇ ਜੇ ਤੇ ਜਿਹੜੇ ਮੈਟ ਆ, ਕੋਈ ਵੀ ਸਮਾਨ ਤੁਸੀਂ ਉਹ ਤੁਹਾਡੇ ਘਰ ਤੱਕ ਪਹੁੰਚ ਜਾਵੇਗਾ, ਪਰ ਜਿਹੜਾ ਖਰਚਾ ਹੈ ਦੋਸਤੋ, ਤੁਹਾਡਾ ਆਪਣਾ ਆਪਦਾ ਲੱਗੂਗਾ। ਤੇ ਇੱਥੇ ਕੋਈ ਵੀ ਕਿਸੇ ਪ੍ਰਕਾਰ ਦੀ ਹੇਰਾਫੇਰੀ ਨਹੀਂ ਗੀ। ਭਾਵੇਂ ਇੱਥੇ 7 ਸਾਲ ਦਾ, 8 ਸਾਲ ਦਾ ਬੱਚਾ ਆਵੇ ਤੇ ਭਾਵੇਂ 60 ਸਾਲ ਦਾ ਬਜ਼ੁਰਗ ਆਵੇ, ਬਿਲਕੁਲ ਜਾਇਜ਼ ਜੈਨੂਅਨ ਰੇਟ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਤੇ ਤੁਸੀਂ ਵੱਧ ਤੋਂ ਵੱਧ ਬਾਈ ਜੀ ਤੋਂ ਜਿਹੜਾ ਕੋਈ ਵੀ ਸਮਾਨ ਲੈਣਾ ਹੋਵੇ ਜਾਂ ਮੈਟ ਦੀ ਜ਼ਿਆਦਾਤਰ ਆਪਾਂ ਗੱਲ ਕਰਦੇ ਸੀ ਵੀ ਵੀਡੀਓ ਕਿਸਾਨ ਭਰਾਵਾਂ ਨੇ ਕਿਹਾ ਸੀ ਬਣਾ ਕੇ ਪਾਇਓ ਤੇ ਉਹ ਆਪਾਂ ਪਾਈ ਆ। ਤੇ ਬਾਈ ਜੀ, ਮਾੜੀ ਜਿਹੀ ਲੋਕੇਸ਼ਨ ਬਾਰੇ, ਬਾਈ ਜੀ ਦੇ ਨਾਲ ਕੰਟੈਕਟ ਕਰਕੇ ਜਿਹੜੇ ਮੈਟ ਜਾਂ ਹੋਰ ਵੀ ਕੋਈ ਸਮਾਨ ਉਹ ਆਪਣੇ ਘਰੇ ਮੰਗਵਾ ਸਕਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ abohar vala. ਇਸ ਟਾਈਮ ਆਪਾਂ ਖੜ੍ਹੇ ਹਾਂ ਡੱਬਵਾਲੀ ਇਹ ਮੰਡੀ, ਜਿਹੜੀ ਗਾਵਾਂ ਦੀ ਮੰਡੀ, ਜਿਹੜੀ ਸਪੈਸ਼ਲ ਮੱਝਾਂ ਤੇ ਗਾਵਾਂ ਦੀ ਮੰਡੀ ਡੱਬਵਾਲੀ ਲੱਗਦੀ ਆ। ਤੇ ਇਹ ਡੱਬਵਾਲੀ ਮੰਡੀ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਦੋਸਤੋ। ਗਰਮੀ ਬਹੁਤ ਪੈ ਰਹੀ ਆ। ਗਰਮੀ ਹੋਣ ਦੇ ਬਾਵਜੂਦ ਵੀ ਫਿਰ ਵੀ ਸਾਡੇ ਵਪਾਰੀ ਭਰਾ, ਕਿਸਾਨ ਭਰਾ ਜਿਹੜੀਆਂ ਮੱਝਾਂ ਤੇ ਗਾਵਾਂ ਉਹ ਲੈ ਕੇ ਆਏ ਹੋਏ ਨੇ ਤੇ ਕਾਫੀ ਮੰਡੀ ਜਿਹੜੀ ਆ ਉਹ ਵੱਡੀ ਪੱਧਰ ਤੇ ਜਿਹੜੀ ਇਹ ਮੰਡੀ ਏ, ਇਹ ਲੱਗੀ ਹੋਈ ਆ। ਆਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਜੇ, ਗਰਮੀ ਭਾਵੇਂ ਜਿੰਨੀ ਮਰਜ਼ੀ ਇਹ ਪੈ ਰਹੀ ਆ, ਪਰ ਪੂਰੀ ਮੰਡੀ ਜਿਹੜੀ ਡੱਬਵਾਲੀ ਮੰਡੀ ਆ, ਉਹ ਖਚਾ ਖੱਚ ਜਿਹੜੀ ਪੂਰੀ ਗਾਵਾਂ ਦੇ ਨਾਲ ਤੇ ਮੱਝਾਂ ਦੇ ਨਾਲ ਫੁੱਲ ਭਰੀ ਹੋਈ ਆ। ਤੇ।